ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਭਾਰਤ 'ਚ ਮੱਕੀ ਤੇ ਸੋਇਆਬੀਨ ਸਸਤੇ ਭਾਅ ਤੇ ਵੇਚਣ ਤੇ ਬਜ਼ਿੱਦ, ਭਾਰਤੀ ਕਿਸਾਨਾਂ ਨੂੰ ਹੋ ਸਕਦਾ ਹੈ ਵੱਡਾ ਨੁਕਸਾਨ। ਅਮਰੀਕਾ 'ਚ ਟੈਸਲਾ ਦੀ ਰੋਬੋ ਟੈਕਸੀ ਸੇਵਾ ਹੋਈ ਸ਼ੁਰੂ, 10 ਸਾਲਾਂ ਦੀ ਮਿਹਨਤ ਦਾ ਨਤੀਜਾ। ਅਮਰੀਕਾ ਜਾਣ ਲਈ ਵੀਜ਼ਾ ਅਪਲਾਈ ਕਰਨ ਵਾਲਿਆਂ ਲਈ ਮਹੱਤਵਪੂਰਨ ਖਬਰ, ਅਮਰੀਕਾ ਨੇ ਕਿਹਾ ਸੋਸ਼ਲ ਮੀਡੀਆ ਅਕਾਊਂਟਸ ਪ੍ਰਾਈਵੇਟ ਤੋਂ ਕਰੋ ਪਬਲਿਕ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਭਾਰਤ ਦੇ ਵਿੱਚ ਮੱਕੀ ਤੇ ਸੋਇਆਬੀਨ ਸਸਤੇ ਭਾਅ ਤੇ ਵੇਚਣ ਤੇ ਅੜਿਆ ਹੋਇਆ ਹੈ। ਇਸ ਦੇ ਨਾਲ ਹੀ ਭਾਰਤੀ ਕਿਸਾਨਾਂ ਨੂੰ ਵੱਡਾ ਨੁਕਸਾਨ ਪਹੁੰਚਣ ਦੇ ਕਿਆਸ ਲਗਾਏ ਜਾ ਰਹੇ ਨੇ। ਭਾਰਤ ਅਮਰੀਕਾ ਵਪਾਰ ਸੌਦਾ ਹੁਣ ਇਸ ਖਬਰ ਤੋਂ ਬਾਅਦ ਵਿਚਾਲੇ ਹੀ ਫਸ ਗਿਆ ਹੈ। ਖੇਤੀਬਾੜੀ ਉਤਪਾਦਾਂ ਤੇ ਆਯਾਤ ਡਿਊਟੀ ਕਾਰਨ ਭਾਰਤ ਤੇ ਅਮਰੀਕਾ ਵਿਚਾਲੇ ਵਪਾਰ ਸਮਝੌਤਾ ਵਿੱਚ ਹੀ ਫਸਿਆ ਹੋਇਆ ਹੈ। ਵਪਾਰ ਸਮਝੌਤੇ ਲਈ ਅਮਰੀਕਾ ਮੱਕੀ ਤੇ ਸੋਇਆਬੀਨ ਵਰਗੇ ਆਪਣੇ ਜੈਨੇਟਿਕ ਤੌਰ ਤੇ ਸੋਧੇ ਹੋਏ ਭੋਜਨ ਤੇ ਆਯਾਤ ਡਿਊਟੀ ਘਟਾਉਣ ਦੀ ਮੰਗ ਕਰ ਰਿਹਾ ਹੈ। ਟਾਈਮਜ਼ ਆਫ ਇੰਡੀਆ the report ਮੁਤਾਬਿਕ ਅਮਰੀਕਾ ਚਾਹੁੰਦਾ ਹੈ ਕਿ ਇਹ ਉਤਪਾਦ ਭਾਰਤ 'ਚ ਸਸਤੇ ਦੇ ਵਿੱਚ ਵਿਕਣ। ਇਹਦੇ ਨਾਲ ਹੀ ਭਾਰਤ ਸਰਕਾਰ ਕਿਸਾਨਾਂ ਨੂੰ ਨੁਕਸਾਨ ਤੋਂ ਬਚਾਉਣ ਲਈ ਆਯਾਤ ਡਿਊਟੀ ਘਟਾਉਣਾ ਨਹੀਂ ਚਾਹੁੰਦੀ। ਭਾਰਤੀ ਅਧਿਕਾਰੀਆਂ ਦਾ ਮੰਨਣਾ ਹੈ ਕਿ ਜੇਕਰ ਅਮਰੀਕਾ ਤੋਂ ਸਸਤਾ ਜੀਐਮ ਭੋਜਨ ਭਾਰਤ ਆਉਂਦਾ ਹੈ ਤਾਂ ਭਾਰਤੀ ਕਿਸਾਨਾਂ ਲਈ ਆਪਣੀਆਂ ਫਸਲਾਂ ਵੇਚਣਾ ਔਖਾ ਹੋ ਜਾਏਗਾ। ਅਜਿਹੀ ਸਥਿਤੀ 'ਚ ਸੌਦੇ ਨੂੰ ਲੈ ਕੇ ਭੰਬਲਭੂਸਾ ਬਣਿਆ ਹੋਇਆ ਹੈ। 9 ਜੁਲਾਈ ਦੀ ਆਖਰੀ ਮਿਤੀ ਤੋਂ ਪਹਿਲਾਂ ਹੱਲ ਲੱਭਣਾ ਮੁਸ਼ਕਲ ਜਾਪਦਾ ਹੈ। ਤੇ ਉਧਰ ਅਮਰੀਕਾ ਦੇ ਵਿੱਚ ਟੈਸਲਾ ਦੀ ਰੋਬੋ ਟੈਕਸੀ ਸੇਵਾ ਸ਼ੁਰੂ ਹੋ ਚੁੱਕੀ ਹੈ ਤੇ ਬਿਨਾਂ ਡਰਾਈਵਰ ਦੇ ਹੀ ਸੜਕਾਂ ਦੇ ਉੱਤੇ ਗੱਡੀਆਂ ਚੱਲਦੀਆਂ ਹੋਈਆਂ ਵਿਖਾਈ ਦਿੱਤੀਆਂ ਨੇ। EVs ਬਿਨਾਂ ਡਰਾਈਵਰ ਦੇ ਚੱਲ ਰਹੀਆਂ ਨੇ। ਇੱਕ ਸਵਾਰੀ ਦਾ ਕਿਰਾਇਆ 364 ਰੁਪਏ ਦੱਸਿਆ ਜਾਂਦਾ ਹੈ। ਐਲਨ ਮਸਕ ਦਾ ਕਹਿਣਾ ਹੈ ਕਿ ਉਹਨਾਂ ਦੀ 10 ਸਾਲਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਅੱਜ ਮਿਹਨਤ ਰੰਗ ਲਿਆਈ ਹੈ, ਉਹ ਵੀ 10 ਸਾਲ ਬਾਅਦ। ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲਨ ਮਸਕ ਦੀ ਕੰਪਨੀ ਟੈਸਲਾ ਨੇ 22 ਜੂਨ ਨੂੰ ਰੋਬੋਟੈਕਸੀ ਲਾਂਚ ਕੀਤੀ ਹੈ। ਇਹ ਇੱਕ ਆਟੋਨੋਮਸ ਟੈਕਸੀ ਹੈ ਜੋ ਬਿਨਾਂ ਕਿਸੇ ਡਰਾਈਵਰ ਦੇ ਚੱਲਦੀ ਹੈ। ਕੰਪਨੀ ਨੇ ਰੋਬੋਟੈਕਸੀ ਦੀ ਇੱਕ ਸਵਾਰੀ ਦੀ ਕੀਮਤ $4.20 ਯਾਨੀ ਲਗਭਗ 364 ਰੁਪਏ ਰੱਖੀ ਹੈ। ਰੋਬੋਟੈਕਸੀ ਸੇਵਾ ਫਿਲਹਾਲ ਸਿਰਫ ਆਸਟਨ ਸ਼ਹਿਰ 'ਚ ਉਪਲਬਧ ਹੋਵੇਗੀ। ਵਰਤਮਾਨ 'ਚ ਕੁਝ ਨਿਵੇਸ਼ਕਾਂ ਅਤੇ ਸਮੱਗਰੀ ਸਿਰਜਣਹਾਰਾਂ ਲਈ ਉਪਲਬਧ ਹੈ। ਕੁਝ ਯੂਜ਼ਰਸ ਨੇ ਜਿਨ੍ਹਾਂ ਨੇ ਇਸ ਦੀ ਵਰਤੋਂ ਕੀਤੀ ਹੈ, ਉਹਨਾਂ ਨੇ ਆਪਣਾ ਅਨੁਭਵ ਜ਼ਰੂਰ ਸਾਂਝਾ ਕੀਤਾ ਹੈ। ਉਧਰ ਹੀ ਐਲਨ ਮਸਕ ਨੇ ਪੋਸਟ ਦੇ ਵਿੱਚ ਕਿਹਾ ਹੈ ਕਿ ਰੋਬੋਟੈਕਸੀ ਦੇ ਸਫਲ ਲਾਂਚ ਲਈ ਟੈਸਲਾ AI ਦੇ ਸਾਫਟਵੇਅਰ ਤੇ ਚਿਪ ਡਿਜ਼ਾਈਨ ਟੀਮ ਨੂੰ ਵਧਾਈਆਂ। ਇਹ 10 ਸਾਲਾਂ ਦੀ ਸਖਤ ਮਿਹਨਤ ਦਾ ਨਤੀਜਾ ਹੈ। ਟੈਸਲਾ ਟੀਮ ਨੇ ਬਿਨਾਂ ਕਿਸੇ ਬਾਹਰੀ ਮਦਦ ਦੇ AI chip ਅਤੇ ਸਾਫਟਵੇਅਰ ਨੂੰ ਘਰ 'ਚ ਹੀ ਬਣਾਇਆ ਹੈ। ਰੋਬੋਟੈਕਸੀ ਆਰਟੀਫਿਸ਼ੀਅਲ ਇੰਟੈਲੀਜੈਂਸ, ਸੈਂਸਰ, ਕੈਮਰੇ, ਰਡਾਰ ਵਰਗੀਆਂ ਉੱਚ ਤਕਨੀਕੀ ਤਕਨਾਲੋਜੀਆਂ ਦੀ ਵਰਤੋਂ ਕਰਕੇ ਸੜਕ ਤੇ ਨੈਵੀਗੇਟ ਕਰਦੀ ਹੈ। ਇਹ ਸੇਵਾ ਟੈਸਲਾ ਮਾਡਲ Y ਵਾਹਨਾਂ ਦੀ ਵਰਤੋਂ ਕਰਦੀ ਹੈ, ਜਿਨ੍ਹਾਂ ਤੇ ਰੋਬੋਟੈਕਸੀ ਬੈਚ ਲੱਗੇ ਨੇ। ਸ਼ੁਰੂ 'ਚ ਟੈਸਲਾ ਨੇ ਸਿਰਫ 20 ਵਾਹਨਾਂ ਨੂੰ ਸੜਕਾਂ ਤੇ ਲਿਆਂਦਾ ਹੈ। ਟੈਸਲਾ ਨੇ ਮਾਡਲ Y ਨੂੰ ਅਪਡੇਟ ਕੀਤਾ ਹੈ ਤੇ ਇਹ ਇਲੈਕਟ੍ਰੋਨਿਕ ਵਾਹਨ ਸਿਰਫ ਇੱਕ ਖਾਸ ਜੀਓਫੈਂਸਡ ਖੇਤਰ ਦੇ ਵਿੱਚ ਹੀ ਚੱਲਣਗੇ।
ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਕੰਪਨੀ ਦਾ ਇੱਕ ਕਰਮਚਾਰੀ ਇਸ ਵੇਲੇ ਰੋਬੋਟੈਕਸੀ 'ਚ ਬੈਠੇਗਾ ਤਾਂ ਜੋ ਦੁਰਘਟਨਾ ਦੀ ਸਥਿਤੀ 'ਚ ਕਾਰ ਨੂੰ ਕੰਟਰੋਲ ਕੀਤਾ ਜਾ ਸਕੇ। ਇਹ ਵਾਹਨ ਆਸਟਿਨ ਦੇ ਇੱਕ ਛੋਟੇ ਜਿਹੇ ਖੇਤਰ 'ਚ ਸਵੇਰੇ 6 ਵਜੇ ਤੋਂ ਦੁਪਹਿਰ 12 ਵਜੇ ਤੱਕ ਚੱਲ ਰਹੇ ਨੇ। ਹਾਲਾਂਕਿ ਟੈਸਲਾ ਨੇ ਇਹ ਨਹੀਂ ਦੱਸਿਆ ਕਿ ਰੋਬੋਟੈਕਸੀ ਸੇਵਾ ਜਨਤਾ ਲਈ ਕਦੋਂ ਖੁੱਲ੍ਹੇਗੀ, ਪਰ ਮਸਕ ਨੇ ਇਸ ਸੇਵਾ ਦਾ ਵਿਸਥਾਰ ਕਰਨ ਤੇ ਇਸ ਨੂੰ ਜਲਦੀ ਹੀ ਅਮਰੀਕਾ ਦੇ ਹੋਰ ਸ਼ਹਿਰਾਂ 'ਚ ਸ਼ੁਰੂ ਕਰਨ ਦਾ ਵਾਅਦਾ ਕੀਤਾ ਹੈ। ਟੈਸਲਾ ਨੇ ਰੋਬੋਟੈਕਸੀ ਲਈ ਮਾਡਲ Y ਨੂੰ ਅਪਡੇਟ ਕੀਤਾ ਹੈ। ਇਸ ਨੂੰ ਪਹਿਲੀ ਵਾਰ ਮਾਰਚ 2019 'ਚ ਲਾਂਚ ਕੀਤਾ ਗਿਆ ਸੀ। ਦੁਨੀਆ ਭਰ 'ਚ ਮਾਡਲ Y ਦੀ ਕੀਮਤ $40,000 ਤੋਂ ਸ਼ੁਰੂ ਹੁੰਦੀ ਹੈ। ਇਹ ਤਿੰਨ ਰੂਪਾਂ 'ਚ ਉਪਲਬਧ ਹੈ: ਰੀਅਰ ਵੀਲ ਡਰਾਈਵ, ਲੰਬੀ ਰੇਂਜ ਅਤੇ ਪ੍ਰਦਰਸ਼ਨ। ਪ੍ਰਦਰਸ਼ਨ ਸੰਸਕਰਣ $60,000 'ਚ ਆਉਂਦਾ ਏ। ਤੇ ਉਧਰ ਅਮਰੀਕਾ ਜਾਣ ਦੇ ਚਾਹਵਾਨ ਲੋਕਾਂ ਵਾਸਤੇ ਇੱਕ ਵੱਡੀ ਖਬਰ ਹੈ। ਵੀਜ਼ਾ ਅਪਲਾਈ ਕਰਨ ਵਾਲਿਆਂ ਵਾਸਤੇ ਇੰਪੋਰਟੈਂਟ ਤੇ ਵੱਡੀ ਖਬਰ ਇਹ ਹੈ ਕਿ ਅਮਰੀਕਾ ਸਰਕਾਰ ਨੇ ਵੀਜ਼ਾ ਸਕਰੀਨਿੰਗ ਪ੍ਰਕਿਰਿਆਵਾਂ ਨੂੰ ਮਜ਼ਬੂਤ ਕਰਨ ਵਾਸਤੇ ਨਵਾਂ ਐਲਾਨ ਕਰ ਦਿੱਤਾ ਹੈ। ਦਰਅਸਲ ਜੇ ਤੁਸੀਂ ਅਮਰੀਕਾ ਜਾਣਾ ਚਾਹੁੰਦੇ ਹੋ ਤੇ ਤੁਹਾਡਾ ਅਕਾਊਂਟ ਪ੍ਰਾਈਵੇਟ ਹੈ, ਤਾਂ ਫਿਰ ਤੁਹਾਨੂੰ ਆਪਣਾ ਅਕਾਊਂਟ ਪ੍ਰਾਈਵੇਟ ਤੋਂ ਪਬਲਿਕ ਕਰਨਾ ਹੀ ਪਵੇਗਾ, ਅਦਰਵਾਈਜ਼ ਤੁਹਾਡਾ ਵੀਜ਼ਾ ਰੱਦ ਕਰ ਦਿੱਤਾ ਜਾ ਸਕਦਾ ਹੈ। ਤੇ ਜੇ ਤੁਹਾਨੂੰ ਹਜੇ ਵੀਜ਼ਾ ਨਹੀਂ ਮਿਲਿਆ ਤਾਂ ਫਿਰ ਵੀਜ਼ਾ ਨਹੀਂ ਮਿਲੇਗਾ ਜਦੋਂ ਤੱਕ ਤੁਸੀਂ ਅਕਾਊਂਟ ਪ੍ਰਾਈਵੇਟ ਤੋਂ ਪਬਲਿਕ ਨਹੀਂ ਕਰਦੇ। ਅਮਰੀਕਾ ਜਾਣ ਲਈ ਵੀਜ਼ਾ ਅਪਲਾਈ ਕਰਨ ਵਾਲਿਆਂ ਲਈ ਜ਼ਰੂਰੀ ਖਬਰ ਇਹ ਹੈ ਕਿ ਵੀਜ਼ਾ ਸਕਰੀਨਿੰਗ ਪ੍ਰਕਿਰਿਆਵਾਂ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਨਵਾਂ ਐਲਾਨ ਕਰ ਦਿੱਤਾ ਗਿਆ ਹੈ। ਐਕਸ ਦੇ ਉੱਤੇ ਪੋਸਟ ਵਿੱਚ ਭਾਰਤ 'ਚ ਅਮਰੀਕੀ ਦੂਤਘਰ ਦੇ ਅਧਿਕਾਰਤ ਹੈਂਡਲ ਨੇ ਇਹ ਐਲਾਨ ਕੀਤਾ ਹੈ ਕਿ ਤੁਰੰਤ ਪ੍ਰਭਾਵ ਨਾਲ F, M ਜਾਂ J ਗੈਰ ਪ੍ਰਵਾਸੀ ਵੀਜ਼ਾ ਲਈ ਅਰਜ਼ੀ ਦੇਣ ਵਾਲੇ ਸਾਰੇ ਵਿਅਕਤੀਆਂ ਨੂੰ ਆਪਣੇ ਸਾਰੇ ਸੋਸ਼ਲ ਮੀਡੀਆ ਖਾਤਿਆਂ ਤੇ ਗੋਪਨੀਯਤਾ ਸੈਟਿੰਗਾਂ ਨੂੰ ਜਨਤਕ ਵਿੱਚ ਐਡਜਸਟ ਕਰਨ ਦੀ ਲੋੜ ਹੋਵੇਗੀ, ਤਾਂ ਜੋ ਅਮਰੀਕੀ ਕਾਨੂੰਨ ਤਹਿਤ ਉਸ ਦੀ ਪਛਾਣ ਅਤੇ ਦੇਸ਼ 'ਚ ਸਵੀਕਾਰਤਾ ਸਥਾਪਿਤ ਕਰਨ ਲਈ ਜ਼ਰੂਰੀ ਜਾਂਚ ਦੀ ਸਹੂਲਤ ਦਿੱਤੀ ਜਾ ਸਕੇ। ਇਸ ਨੇ ਇਹ ਵੀ ਦੁਹਰਾਇਆ ਹੈ ਕਿ 2019 ਤੋਂ ਸੰਯੁਕਤ ਰਾਜ ਅਮਰੀਕਾ ਨੇ ਵੀਜ਼ਾ ਬਿਨੈਕਾਰਾਂ ਨੂੰ ਪ੍ਰਵਾਸੀ ਤੇ ਗੈਰ ਪ੍ਰਵਾਸੀ ਵੀਜ਼ਾ ਅਰਜ਼ੀ ਫਾਰਮਾਂ ਤੇ ਸੋਸ਼ਲ ਮੀਡੀਆ ਪਛਾਣਕਰਤਾ ਪ੍ਰਦਾਨ ਕਰਨ ਦੀ ਲੋੜ ਲਾਜ਼ਮੀ ਕੀਤੀ ਹੈ। ਪੋਸਟ 'ਚ ਅੱਗੇ ਕਿਹਾ ਗਿਆ ਹੈ ਕਿ ਵੀਜ਼ਾ ਸਕਰੀਨਿੰਗ ਤੇ ਵੈਟਿੰਗ ਵਿੱਚ ਸਾਰੀ ਉਪਲਬਧ ਜਾਣਕਾਰੀ ਦੀ ਵਰਤੋਂ ਉਹਨਾਂ ਵੀਜ਼ਾ ਬਿਨੈਕਾਰਾਂ ਦੀ ਪਛਾਣ ਕਰਨ ਲਈ ਕੀਤੀ ਜਾਂਦੀ ਹੈ ਜੋ ਅਮਰੀਕਾ ਲਈ ਅਯੋਗ ਨੇ, ਜਿਨ੍ਹਾਂ 'ਚ ਉਹ ਵੀ ਸ਼ਾਮਿਲ ਨੇ ਜੋ ਅਮਰੀਕੀ ਰਾਸ਼ਟਰੀ ਸੁਰੱਖਿਆ ਲਈ ਖਤਰਾ ਪੈਦਾ ਕਰਦੇ ਨੇ। ਇਸ ਦੌਰਾਨ ਅਮਰੀਕੀ ਸਰਕਾਰ ਨੇ 2025 ਲਈ ਇੱਕ ਨਵੀਂ ਯਾਤਰਾ ਪਾਬੰਦੀ ਬਾਰੇ ਦੱਸਿਆ ਹੈ, ਜਿਸ 'ਚ 12 ਦੇਸ਼ਾਂ ਦੇ ਨਾਗਰਿਕਾਂ ਨੂੰ ਪੂਰੀ ਤਰ੍ਹਾਂ ਰੋਕਿਆ ਗਿਆ ਹੈ ਤੇ 7 ਹੋਰਾਂ ਤੋਂ ਵੀਜ਼ਾ ਪਹੁੰਚ ਨੂੰ ਅੰਸ਼ਕ ਤੌਰ ਤੇ ਸੀਮਿਤ ਕੀਤਾ ਗਿਆ ਹੈ। ਅਮਰੀਕਾ ਨੇ ਸਪਸ਼ਟ ਕੀਤਾ ਹੈ ਕਿ ਭਾਰਤ ਇਸ ਸੂਚੀ 'ਚ ਨਹੀਂ ਹੈ। ਅਮਰੀਕਾ ਭਾਰਤੀ ਨਾਗਰਿਕਾਂ ਲਈ ਸਾਰੀਆਂ ਸ਼੍ਰੇਣੀਆਂ 'ਚ ਅਰਜ਼ੀਆਂ ਦੀ ਪ੍ਰਕਿਰਿਆ ਜਾਰੀ ਰੱਖ ਰਿਹਾ ਹੈ, ਜਿਸ 'ਚ B1/B2 tourist visa, H1B work permit ਤੇ F1 ਵਿਦਿਆਰਥੀ ਵੀਜ਼ਾ ਸ਼ਾਮਿਲ ਨੇ। ਹਾਲਾਂਕਿ ਭਾਰਤ ਤੋਂ ਵੀਜ਼ਾ ਬਿਨੈਕਾਰਾਂ ਨੂੰ ਹਜੇ ਵੀ ਉੱਚ ਮੰਗ ਤੇ ਪ੍ਰਸ਼ਾਸਕੀ ਬੈਕਲੌਗ ਕਾਰਨ ਲੰਬੀ ਦੇਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਭਾਰਤ 'ਚ ਮੱਕੀ ਤੇ ਸੋਇਆਬੀਨ ਸਸਤੇ ਭਾਅ ਤੇ ਵੇਚਣ ਤੇ ਬਜ਼ਿੱਦ, ਭਾਰਤੀ ਕਿਸਾਨਾਂ ਨੂੰ ਹੋ ਸਕਦਾ ਹੈ ਵੱਡਾ ਨੁਕਸਾਨ। ਅਮਰੀਕਾ 'ਚ ਟੈਸਲਾ ਦੀ ਰੋਬੋ ਟੈਕਸੀ ਸੇਵਾ ਹੋਈ ਸ਼ੁਰੂ, 10 ਸਾਲਾਂ ਦੀ ਮਿਹਨਤ ਦਾ ਨਤੀਜਾ।
ਅਮਰੀਕਾ ਜਾਣ ਲਈ ਵੀਜ਼ਾ ਅਪਲਾਈ ਕਰਨ ਵਾਲਿਆਂ ਲਈ ਮਹੱਤਵਪੂਰਨ ਖਬਰ। ਅਮਰੀਕਾ ਨੇ ਕਿਹਾ, ਸੋਸ਼ਲ ਮੀਡੀਆ ਅਕਾਊਂਟਸ ਪ੍ਰਾਈਵੇਟ ਤੋਂ ਕਰੋ ਪਬਲਿਕ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।